Jaad Da Puttar Bahar Gya Ha, ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ। ਝੂਠੇ ਹਾਸੇ ਹੱਸਦੀ ਪਈ ਏ, ਝੂਠੇ ਹਾਸੇ ਹੱਸਦੀ ਪਈ ਏ, ਮਾਂ ਲੋਕਾਂ ਨੂੰ ਦੱਸਦੀ ਪਈ ਏ, ਡਾਲਰ ਪਾਉਂਡ ਕਮਾਂਦਾ ਸੋਹਣਾ, ਡਾਲਰ ਪਾਉਂਡ ਕਮਾਂਦਾ ਸੋਹਣਾ, ਉੱਥੇ ਦਫ਼ਤਰ ਜਾਂਦਾ ਸੋਹਣਾ, ਉੱਚੀ ਕੋਠੀ ਪਾ ਬੈਠੀ ਹਾਂ, ਸੋਹਣਾ ਘਰ ਬਣਾ ਬੈਠੀ ਹਾਂ। ਕੁੱਲੀ ਛੱਡ ਕੇ ਕੋਠੀ ਪਾਈ ਏ, ਕੀਤੀ ਸਾਰੀ ਓਸ ਕਮਾਈ ਏ। ਕੁੱਲੀ ਛੱਡ ਕੇ ਕੋਠੀ ਪਾਈ ਏ, ਕੀਤੀ ਸਾਰੀ ਓਸ ਕਮਾਈ ਏ। ਪਿਓ ਦਾ ਭਾਰ ਉਠਾ ਲਿਆ ਸੋਹਣੇ, ਇੰਨਾ ਕੁਝ ਕਮਾ ਲਿਆ ਸੋਹਣੇ। ਜਦ ਵੀ ਸ਼ਹਿਰ ਨੂੰ ਜਾਂਦੀ ਆਂ, ਜਦ ਵੀ ਸ਼ਹਿਰ ਨੂੰ ਜਾਂਦੀ ਆਂ, ਲੱਖਾਂ ਦੇ ਵਿੱਚ ਲਾਨੀ ਆਂ, ਹੁਣ ਕਾਹਦਾ ਪਰਦੇਸ ਨੀ ਅੜੀਏ, ਬਾਹਰ ਵੀ ਆਪਣਾ ਦੇਸ ਨੀ ਅੜੀਏ, ਬਾਹਰ ਵੀ ਆਪਣਾ ਦੇਸ ਨੀ ਅੜੀਏ। ਉਹਦੀ ਕਾਲ ਵੀ ਆਂਦੀ ਏ, ਉਹਦੀ ਕਾਲ ਵੀ ਆਂਦੀ ਏ, ਡੇਲੀ ਗੱਲ ਹੋ ਜਾਂਦੀ ਏ। ਜਦ ਵੀ ਕੋਈ ਮਜਬੂਰੀ ਹੋਵੇ, ਉਹਦਾ ਆਉਣ ਜ਼ਰੂਰੀ ਹੋਵੇ, ਭੱਜ ਕੇ ਇੱਥੇ ਆ ਜਾਂਦਾ ਸੋਹਣਾ, ਸਾਰੇ ਕੰਮ ਨਿਪਟਾ ਜਾਂਦਾ ਸੋਹਣਾ। ਇਹ ਅੰਦਰੋਂ ਉੱਪਰੋਂ ਉੱਪਰੋਂ ਕਹਿ ਰਹੀ ਹੈ ਤੇ ਲੋਕਾਂ ਨੂੰ ਦੱਸਣ ਲਈ ਸਭ ਅੰਦਰੋਂ ਦੁਖੀ ਆ। ਇੰਨੇ ਵਿੱਚ ਦੋ ਹੰਝੂ ਵਹਿ ਗਏ, ਇੰਨੇ ਵਿੱਚ ਦੋ ਹੰਝੂ ਵਹਿ ਗਏ, ਇੰਜ ਨਿਕਲੇ ਕਿ ਬੋਲਣ ਰਹਿ ਗਏ। ਫੇਰ ਮਾਂ ਸੱਚ ਸੱਚ ਬੋਲਣ ਲੱਗ ਪਈ, ਫੇਰ ਮਾਂ ਸੱਚ ਸੱਚ ਬੋਲਣ ਲੱਗ ਪਈ, ਦਿਲ ਦੇ ਜ਼ਖਮ ਫਰੋਲਣ ਲੱਗ ਪਈ। ਬਾਹਰੋਂ ਬਾਹਰੋਂ ਜੀਂਦੀ ਆਂ ਅੜੀਏ, ਅੰਦਰੋਂ ਤਾਂ ਉਹ ਮਾਰ ਗਿਆ। ਬਾਹਰੋਂ ਬਾਹਰੋਂ ਜੀਂਦੀ ਆਂ ਅੜੀਏ, ਅੰਦਰੋਂ ਤਾਂ ਉਹ ਮਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ। ਰੋਟੀ ਠੰਡੀ ਖਾਂਦਾ ਨਹੀਂ ਸੀ, ਰੋਟੀ ਠੰਡੀ ਖਾਂਦਾ ਨਹੀਂ ਸੀ, ਕੱਪੜੇ ਮੈਲੇ ਪਾਉਂਦਾ ਨਹੀਂ ਸੀ। ਬਹੁਤਾ ਗੁੱਸਾ ਕਰਦਾ ਸੀ ਉਹ, ਗੱਲ ਗੱਲ ਤੇ ਲੜਦਾ ਸੀ ਉਹ। ਉੱਥੇ ਕਿਸ ਨਾਲ ਲੜਦਾ ਹੋਸੀ, ਉੱਥੇ ਕਿਸ ਨਾਲ ਲੜਦਾ ਹੋਸੀ, ਕਿਵੇਂ ਗੁਜ਼ਾਰਾ ਕਰਦਾ ਹੋਸੀ, ਇਹ ਗਮ ਦਿਲ ਨੂੰ ਠਾਰ ਗਿਆ ਏ, ਜਦ ਦਾ ਪੁੱਤਰ ਬਾਹਰ ਗਿਆ ਏ। 6 ਮਾਹ ਪਹਿਲੇ ਆਇਆ ਸੀ ਉਹ, 6 ਮਹੀਨੇ, 6 ਮਾਹ ਪਹਿਲੇ ਆਇਆ ਸੀ ਉਹ, ਆਪਣੇ ਘਰੇ ਪਰਾਇਆ ਸੀ ਉਹ। ਠੰਡੀ ਰੋਟੀ ਖਾ ਲੈਂਦਾ ਏ, ਬਦਲ ਗਿਆ ਹੁਣ। ਠੰਡੀ ਰੋਟੀ ਖਾ ਲੈਂਦਾ ਏ, ਕੱਪੜੇ ਮੈਲੇ ਪਾ ਲੈਂਦਾ ਏ, ਜਿੱਤਣ ਵਾਲਾ ਹਰ ਜਾਂਦਾ ਏ, ਹੁਣ ਤਾਂ ਹਰ ਗੱਲ ਜਰ ਜਾਂਦਾ ਏ, ਹੁਣ ਤਾਂ ਹਰ ਗੱਲ ਜਰ ਜਾਂਦਾ ਏ। ਜਦ ਵੀ ਪੁੱਛਦੀ ਆਂ ਤੂੰ ਖੁਸ਼ ਏ, ਜਦ ਵੀ ਪੁੱਛਦੀ ਆਂ ਤੂੰ ਖੁਸ਼ ਏ, ਹੱਸ ਕੇ ਚੁੱਪ ਜਿਹਾ ਕਰ ਜਾਂਦਾ ਏ, ਹੱਸ ਕੇ ਚੁੱਪ ਜਿਹਾ ਕਰ ਜਾਂਦਾ ਏ। ਮੈਂ ਤੇਰੀ ਮਾਂ ਵਾਂ ਅੜੀਏ, ਮੈਂ ਤੇਰੀ ਮਾਂ ਵਾਂ ਅੜੀਏ, ਅਦਬ ਦੀ ਉਹਦੀ ਥਾਂ ਵਾਂ ਅੜੀਏ, ਮੇਰੇ ਅੱਗੇ ਬੋਲਦਾ ਕਿਉਂ ਨਹੀਂ, ਮੇਰੇ ਅੱਗੇ ਬੋਲਦਾ ਕਿਉਂ ਨਹੀਂ, ਹੰਝੂਆਂ ਦੇ ਦਰ ਖੋਲ੍ਹਦਾ ਕਿਉਂ ਨਹੀਂ? ਮੈਂ ਦੁਖੀ ਨਾ ਹੋ ਜਾਵਾਂ, ਹੱਸ ਹੱਸ ਵਕਤ ਗੁਜ਼ਾਰ ਗਿਆ ਏ, ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ।
ਮੈਂ ਉਹਨੂੰ ਪਹਿਚਾਣਦੀ ਆਂ, ਮੈਂ ਉਹਨੂੰ ਪਹਿਚਾਣਦੀ ਆਂ, ਉਹਦੀ ਹਰ ਗੱਲ ਜਾਣਦੀ ਆਂ। ਮਾਵਾਂ ਨੂੰ ਪਤਾ ਹੁੰਦਾ ਆਪਣੇ ਪੁੱਤਰਾਂ ਦਾ। ਮੈਂ ਉਹਨੂੰ ਪਹਿਚਾਣਦੀ ਆਂ, ਉਹਦੀ ਹਰ ਗੱਲ ਜਾਣਦੀ ਆਂ। ਅੱਖ ਉਹਲੇ ਪਰਦੇਸ ਨੀ ਅੜੀਏ, ਦੇਸ਼ ਤਾਂ ਹੁੰਦਾ ਦੇਸ਼ ਨੀ ਅੜੀਏ। ਅੱਗ ਵਿੱਚ ਸੜਨ ਕਮਾਈਆਂ ਅੜੀਏ, ਅੱਗ ਵਿੱਚ ਸੜਨ ਕਮਾਈਆਂ ਅੜੀਏ, ਸਹਿ ਨਾ ਹੋਣ ਜੁਦਾਈਆਂ ਅੜੀਏ। ਹੁਣ ਤਾਂ ਇਹ ਇਰਾਦਾ ਕੀਤਾ, ਹੁਣ ਤਾਂ ਇਹ ਇਰਾਦਾ ਕੀਤਾ, ਆਪਣੇ ਦਿਲ ਨਾਲ ਵਾਅਦਾ ਕੀਤਾ, ਰੁੱਖਾ ਸੁੱਖਾ ਖਾ ਲਾਂਗੀ, ਵਾਪਸ ਪੁੱਤ ਬੁਲਾ ਲਾਂਗੀ, ਵਾਪਸ ਪੁੱਤ ਬੁਲਾ ਲਾਂਗੀ।